ਪਹਿਲਾਂ ਤਾਂ ਮੈਂ ਸਾਰੇ ਮਜੀਠੇ ਵਾਲਿਆਂ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੰਨੇ ਔਖੇ ਸਮੇਂ 'ਚ ਤੁਸੀਂ ਸਾਰੇ ਸਾਡੇ ਨਾਲ ਖੜੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨਾ ਮੈਂ ਧੰਨਵਾਦ ਕਰਾਂ ਘੱਟ ਹੈ, ਸ਼ਬਦ ਹੀ ਨਹੀਂ ਹੈ। ਬਹੁਤ ਬਹੁਤ ਤੁਸੀਂ ਸਾਥ ਦਿੱਤਾ, ਨਾਲ ਖੜੇ, ਬਹੁਤ ਧੰਨਵਾਦ ਤੁਹਾਡਾ। ਤੁਹਾਡੀ ਅਰਦਾਸਾਂ ਬੇਨਤੀਆਂ ਕਰਕੇ ਹੌਸਲਾ ਮਿਲਦਾ ਹੈ। ਇਹ ਅਰਦਾਸਾਂ ਬੇਨਤੀਆਂ ਬਣਾਈ ਰੱਖਿਓ। ਮੈਂ ਰੱਬ ਦੇ ਆਸਰੇ, ਤੁਹਾਡੇ ਸਾਰਿਆਂ ਦੇ ਆਸਰੇ ਇੱਥੇ ਖੜੀ ਹਾਂ। ਇਹ ਜਿੰਨਾ ਸਰਕਾਰ ਜਿੰਨਾ ਧੱਕਾ ਕਰ ਸਕਦੀ ਸੀ ਸਾਡੇ ਨਾਲ ਕੀਤਾ, ਤੁਹਾਡੇ ਨਾਲ ਕਰ ਰਹੇ ਹੈ। ਮੇਰੇ ਘਰ ਵਾਲੇ ਨੂੰ ਇਹਨਾਂ ਨੇ ਅੰਦਰ ਕਰਤਾ ਸਿਆਸੀ ਪਰਚਿਆਂ ਤੇ, ਮੇਰੇ ਭਾਈ ਨੂੰ ਉਹਦੇ ਤੇ ਪਰਚੇ ਕਰਤੇ, ਕਿਸੇ ਨੂੰ ਨਹੀਂ ਛੱਡਿਆ। ਮੈਂ ਕਹਿੰਦੀ ਜੇ ਤੁਸੀਂ ਲੜਾਈ ਲੜਨੀ ਹੈ ਮੈਨੂੰ ਵੀ ਅੰਦਰ ਕਰੋ, ਮੈਂ ਵੀ ਤਿਆਰ ਹਾਂ, ਬੱਚੇ ਵੀ ਤਿਆਰ ਹੈ, ਪਰ ਅਸੀਂ ਝੁਕਾਂਗੇ ਨਹੀਂ। ਜਿੰਨਾ ਮਰਜ਼ੀ ਧੱਕਾ ਕਰਨਾ ਹੈ ਸਾਡੇ ਨਾਲ ਕਰੋ, ਕੋਈ ਘੱਟ ਤਾਂ ਕੀਤਾ ਨਹੀਂ ਇਹਨਾਂ ਨੇ, ਕਰ ਲੈਣ ਦਿਓ, ਅਸੀਂ ਤਿਆਰ ਹੈ। ਤੁਸੀਂ ਜਿੰਨਾ ਚਿਰ ਤੁਸੀਂ ਨਾਲ ਖੜੇ ਹੋ ਅਸੀਂ ਤਿਆਰ ਹੈ, ਜਿੰਨਾ ਮਰਜ਼ੀ ਧੱਕਾ ਕਰਨਾ ਇਹਨਾਂ ਨੇ ਕਰਨ। ਲੜਾਈ ਲੜਾਂਗੇ, ਲੜਦੇ ਰਹੇ ਹਾਂ। ਗੁਰੂ ਸਾਹਿਬ ਨੇ ਸਾਨੂੰ ਇੱਕੋ ਹੀ ਚੀਜ਼ ਸਿਖਾਈ ਹੈ ਕਿ ਕਦੇ ਗਲਤ ਕੰਮਾਂ ਦੇ ਅੱਗੇ, ਗਲਤ ਬੰਦੇ ਦੇ ਅੱਗੇ ਝੁਕਣਾ ਨਹੀਂ। ਨਾ ਅਸੀਂ ਝੁਕੇ ਹੈ, ਨਾ ਮਜੀਠੇ ਵਾਲੇ ਕਦੇ ਝੁਕੇ ਹੈ, ਨਾ ਝੁਕਣਗੇ। ਲੋਕਤੰਤਰ ਦੀ ਇਹਨਾਂ ਨੇ ਧੱਜੀਆਂ ਉਡਾਈਆਂ ਹੋਈਆਂ ਨੇ ਜਮਾਂ ਹੀ। ਜੋ ਕੁਝ ਬਲਾਕ 'ਚ ਹੋਇਆ 4 ਤਰੀਕ ਨੂੰ ਸਾਰਿਆਂ ਦੇ ਸਾਹਮਣੇ ਹੈ। ਜੇ ਇਹਨਾਂ ਨੂੰ ਲੱਗਦਾ ਸੀਗਾ ਕਿ ਇਹ ਜਿੱਤਣਗੇ ਤਾਂ ਕਾਗਜ਼ ਦਾਖਲ ਕਰਨ ਦਿੰਦੇ, ਲੜਾਈ ਲੜਦੇ ਆ ਕੇ ਸਾਹਮਣੇ, ਪਰ ਕਿਉਂਕਿ ਇਹ ਡਰੇ ਹੋਏ ਨੇ, ਬੁਖਲਾਹਟ ਇਹਨਾਂ ਦੀ ਦਿਸਦੀ ਹੈ। ਜੋ ਕੁਝ ਉਹਨਾਂ ਨੇ ਧੀਆਂ ਨਾਲ, ਭੈਣਾਂ ਨਾਲ, ਮਾਵਾਂ ਨਾਲ ਉੱਥੇ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ। ਸਾਡੇ ਸੂਬੇ 'ਚ ਮਾਵਾਂ ਨੂੰ, ਧੀਆਂ ਨੂੰ ਹਮੇਸ਼ਾ ਉੱਚਾ ਦਰਜਾ ਦਿੱਤਾ ਜਾਂਦਾ ਹੈ। ਜੋ ਕੁਝ ਇਹਨਾਂ ਨੇ ਕੀਤਾ ਉਹਨਾਂ ਨਾਲ ਸਾਰਿਆਂ ਨੂੰ ਪਤਾ ਹੈ, ਬੜਾ ਗਲਤ ਕੀਤਾ, ਪਰ ਫਿਰ ਵੀ ਅਸੀਂ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ ਇਹਨਾਂ ਨਾਲ। ਨਾ ਸਾਨੂੰ, ਨਾ ਸਾਡੀ ਬੀਬੀਆਂ ਨੂੰ 1000 ਰੁਪਏ ਮਿਲੇ। 4.5 ਲੱਖ ਕਰੋੜ ਦਾ ਕਰਜ਼ਾਈ ਬਣਾਇਆ ਹੋਇਆ ਹੈ ਇਹਨਾਂ ਨੇ ਪੰਜਾਬ ਨੂੰ। ਜਿਹੜੀ ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹਨਾਂ ਦੇ ਕਾਰਡ ਵੀ ਕੱਟੇ ਜਾ ਰਹੇ ਹੈ। ਨਾ ਕਿਸਾਨਾਂ ਦਾ ਕਰਜ਼ਾ, ਲਾਅ ਐਂਡ ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ। ਪਤਾ ਨਹੀਂ ਕਿੰਨੀਆਂ ਗੋਲੀਆਂ ਚੱਲਦੀਆਂ ਨੇ ਰੋਜ਼। ਮਜੀਠੇ ਹਲਕੇ 'ਚ 2-3 ਦਿਨ ਹੋਏ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਮੇਰੇ ਖਿਆਲ 4-5 ਬੰਦਿਆਂ ਦੇ ਘਰ 'ਚ ਜਾਂ ਬਾਹਰ ਗੋਲੀਆਂ ਚੱਲੀਆਂ ਨੇ, ਕੋਈ ਕਾਰਵਾਈ ਹਜੇ ਤਾਈਂ ਨਹੀਂ ਹੋਈ ਉਹਨਾਂ ਦੀ।
ਜੋ ਹਾਲ ਹੈ, ਸਾਰਾ ਤੁਹਾਡੇ ਸਾਹਮਣੇ ਹੈ। ਮੈਂ ਜਦ ਪਹਿਲੀ ਵਾਰ ਮਜੀਠੇ ਆਈ ਸੀਗੀ, ਮੈਨੂੰ ਸਾਰੇ ਕਹਿੰਦੇ ਸੀ ਇੱਥੇ ਪਹਿਲਾਂ ਇੱਕੋ ਹੀ ਸੜਕ ਹੁੰਦੀ ਸੀ, ਸਿੰਗਲ ਰੋਡ, ਬੜੇ ਐਕਸੀਡੈਂਟ ਹੁੰਦੇ ਸੀ। ਮੈਨੂੰ ਤਾਂ ਯਕੀਨ ਨਹੀਂ ਹੁੰਦਾ ਜਿਹੜਾ ਕੁਝ ਇੱਥੇ ਬਣ ਗਿਆ ਹੈ। ਤੁਹਾਡੇ ਸਦਕੇ, ਬਾਦਲ ਸਾਹਿਬ ਸਦਕੇ, ਬਿਕਰਮ ਜੀ ਨੇ ਜਿੰਨੀ ਡਿਵੈਲਪਮੈਂਟ ਕਰਾਈ ਹੈ ਇੱਥੇ, ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਕਿ ਕਿਵੇਂ ਹੁੰਦਾ ਸੀ ਤੇ ਹੁਣ ਕੀ ਹੋ ਗਿਆ ਇੱਥੇ, ਕਿੰਨਾ ਕੁਝ ਬਣ ਗਿਆ ਹੈ, ਕਿੰਨੀ ਡਿਵੈਲਪਮੈਂਟ ਹੋਈ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। 4 ਸਾਲ ਹੋ ਗਏ ਆਪ ਸਰਕਾਰ ਨੂੰ, ਇਹਨਾਂ ਨੇ ਕਿਤੇ ਕੁਝ ਨਹੀਂ ਕੀਤਾ। ਬੜੇ ਵਾਅਦੇ ਕਰਦੇ ਨੇ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਇੱਕ ਸਾਲ ਰਹਿ ਗਿਆ ਹੈ, ਜੇ ਜਿਹੜਾ 4 ਸਾਲਾਂ 'ਚ ਨਹੀਂ ਹੋਇਆ, ਉਹ ਇੱਕ ਸਾਲ 'ਚ ਕਿਵੇਂ ਕਰਨਗੇ? ਕੋਈ ਇਹਨਾਂ ਨੂੰ ਪੁੱਛੇ। ਮੇਰੀ ਇੱਕੋ ਹੀ ਬੇਨਤੀ ਹੈ, ਮਜੀਠਾ ਸਾਹਿਬ ਅੰਦਰ ਨੇ, ਉਹਨਾਂ ਦੇ ਅੰਦਰ ਹੁੰਦਿਆਂ ਤੁਸੀਂ ਸਾਰੇ ਮਜੀਠਾ ਸਾਹਿਬ ਦਾ ਰੂਪ ਹੋ, ਵੱਧ ਚੜ੍ਹ ਕੇ ਸਾਥ ਦੇਣਾ। ਗੁਰੂ ਸਾਹਿਬ ਨੇ ਹਮੇਸ਼ਾ ਮਿਹਰ ਭਰਾ ਹੱਥ ਸਿਰ ਤੇ ਰੱਖਿਆ ਹੈ, ਤੁਸੀਂ ਵੀ ਹਮੇਸ਼ਾ ਮਿਹਰ ਵਾਲਾ ਹੱਥ ਸਾਡੇ ਸਿਰ ਤੇ ਰੱਖਿਓ।